ਛੇ ਹਜ਼ਾਰ ਦੀ ਹੈ ਭਾਜੀ।
ਉਹ ਨਹੀਂ ਭਾਜੀ, ਥੋੜੀ ਹੋਰ ਸਸਤੀ ਦਿਖਾਓ, ਛੇ ਹਜ਼ਾਰ ਤਾਂ ਬਹੁਤ ਜ਼ਿਆਦਾ।
ਆਹ ਦੇਖ ਲਓ ਫਿਰ, ਆਹ ਚਾਰ ਹਜ਼ਾਰ ਦੀ ਹੈ।
ਥੋੜੀ ਹੋਰ ਸਸਤੀ ਦਿਖਾਓ ਯਾਰ ਭਾਜੀ।
ਹੋਰ ਸਸਤੀ?
ਆਹੋ, ਚਾਰ ਪੈਸੇ ਤਾਂ ਬਚਣ। ਨਾਲ ਇਹਦਾ ਕੀ ਹੈ, ਇੱਥੇ ਸਾਰੇ ਕੀਤੇ ਕਰਾਏ ਤੇ ਪਾਣੀ ਓ ਫੇਰਨਾ ਹੁੰਦਾ।
ਅੱਛਾ, ਆਹ ਦੇਖ ਲਓ ਫਿਰ, ਪੰਦਰਾਂ ਸੌ ਦੀ ਹੈ, ਪੰਦਰਾਂ ਸੌ ਦੀ ਹੈ।
ਹਾਂ, ਦੇਖਿਆ, ਪੰਤਾਲੀ ਸੌ ਰੁਪਏ ਬਚ ਗਏ ਨਾ। ਐਦਾਂ ਹੀ ਆਪਾਂ ਥੋੜੇ ਥੋੜੇ ਕਰਕੇ ਪੱਚੀ ਤੀਹ ਹਜ਼ਾਰ ਰੁਪਏ ਜਮ੍ਹਾਂ ਕਰ ਲੈਣਾ।
ਆਹ ਕੀ, ਬਿਜਲੀ ਦਾ ਬਿੱਲ?
ਆਹੋ।
ਕਿੰਨਾ ਆਇਆ?
ਇਹ ਤਾਂ ਪਿਛਲੇ ਤਿੰਨ ਸਾਲ ਤੋਂ ਜ਼ੀਰੋ ਹੀ ਆ ਰਿਹਾ, ਨਹੀਂ ਤਾਂ ਹਰ ਵਾਰ ਚਾਰ ਸਾਢੇ ਚਾਰ ਹਜ਼ਾਰ ਰੁਪਏ ਆ ਜਾਂਦਾ ਸੀ।
ਹੂੰ ਮਤਲਬ ਚਾਰ ਹਜ਼ਾਰ ਬਚਾ ਰਹੇ ਹੋ।
ਹਾਂ।
ਸਾਲ ਦਾ ਚੌਵੀ ਹਜ਼ਾਰ ਰੁਪਇਆ ਹੈਨਾ?
ਹੂੰ।
ਤੇ ਤਿੰਨਾਂ ਸਾਲਾਂ ਦਾ ਬਹੱਤਰ ਹਜ਼ਾਰ ਬਚਾ ਲਿਆ ਤੁਸੀਂ।
ਹਾਂ, ਦੇਖ ਲਓ।
ਤੇ ਬਹੱਤਰ ਹਜ਼ਾਰ ਕਿੱਥੇ ਆ? ਕਿੱਥੇ ਜੋੜਿਆ? ਉਹ ਇਹ ਨਹੀਂ ਜੁੜਦੇ ਹੁੰਦੇ, ਭੁੱਲ ਜਾ।
ਚਲ ਕੋਈ ਨਾ ਭਾਜੀ, ਕੋਸ਼ਿਸ਼ ਤਾਂ ਕਰਨੀ ਚਾਹੀਦੀ ਆ।
ਅੱਛਾ, ਇਹ ਪੰਦਰਾਂ ਸੌ ਦੀ ਹੈ, ਫਿਰ ਕਰ ਦਈਏ ਪੈਕ?
ਭਾਜੀ ਯਾਰ, ਥੋੜੀ ਇਸ ਤੋਂ ਸਸਤੀ ਨਹੀਂ ਹੈਗੀ ਕੋਈ?
ਇਹ ਤੋਂ ਵੀ ਸਸਤੀ?
ਆਹੋ, ਤੁਹਾਨੂੰ ਦੱਸਿਆ ਤੇ ਹੈ, ਕੀਤੇ ਕਰਾਏ ਤੇ ਪਾਣੀ ਫੇਰਨਾ ਹੁੰਦਾ।
ਚੱਲ ਆ ਫਿਰ।
ਕਿੱਥੇ ਲੈ ਚੱਲੇ ਹੋ? ਉਹ ਕਿੱਥੇ ਲੈ ਕੇ ਚੱਲੇ ਹੋ?
ਉਹ ਤੈਨੂੰ ਸੀਟ ਦਿਖਾਵਾਂ ਸਸਤੀ, ਆ ਚੱਕ।
ਉਹ ਇਹ ਕੀ ਭਾਜੀ?
ਇਹ ਸਭ ਤੋਂ ਸਸਤੀ ਸੀਟ।
ਇੱਥੇ ਬਹਿਣਾ ਕਿੱਦਾਂ?
ਮੈਂ ਹੁਣੇ ਦੱਸਦਾ ਤੈਨੂੰ। ਐਦਾਂ। ਕਿਉਂ, ਪਵਾ ਦਿਆਂ ਬੋਰੇ ਚ?
ਉਹ ਰਹਿਣ ਦਿਓ ਭਾਜੀ।
ਕਿਉਂ, ਹੁਣ ਕੀ ਹੋਇਆ? ਤੂੰ ਆਪ ਹੀ ਤਾਂ ਕਹਿੰਦਾ ਸੀ ਵੀ ਕੀਤੇ ਕਰਾਏ ਤੇ ਪਾਣੀ ਪਾ ਦੇਣਾ ਹੁੰਦਾ। ਉਹ ਨਾਲ ਰੁਪਈਆ ਛੇ ਹਜ਼ਾਰ ਬਚਣ ਡਿਆ।